ਮਨ ਦੇਖੋ ਕਿਤਨੀ ਤਾਕਤਵਰ ਵੀ ਹੈ ਤੇ ਕਮਜ਼ੋਰ ਚੀਜ਼ ਵੀ ਹੈ। ਅਨੰਦਪੁਰ ਸਾਹਿਬ ਦੀ ਧਰਤੀ ਤੇ ਅਕਸਰ ਨਿੱਕੀਆਂ ਮੋਟੀਆਂ ਝੜਪਾਂ ਪਹਾੜੀ ਰਾਜਿਆਂ ਵੱਲੋਂ ਕੀਤੀਆਂ ਜਾਂਦੀਆਂ ਰਹਿੰਦੀਆਂ ਸਨ। ਉਹ ਗੁਰੂ ਘਰ ਦੇ ਖਿਲਾਫ ਖਾਮਖਾਹ ਕੋਈ ਨਾ ਕੋਈ ਝਗੜਾ ਬਖੇੜਾ ਖੜ੍ਹਾ ਕਰੀ ਰੱਖਣਾ ਉਹਨਾਂ ਨੇ। ਇੱਕ ਵਾਰੀ ਅੱਕ ਕੇ ਕਹਿੰਦੇ, ਕੀ ਕਰੀਏ ਵੀ ਗੱਲ ਬਣ ਨਹੀਂ ਰਹੀ, ਕੁਝ ਕੀਤਾ ਜਾਏ, ਕੋਈ ਵੱਡਾ ਹਮਲਾ ਕੀਤਾ ਜਾਏ ਗੁਰੂ ਘਰ ਤੇ। ਉਹਨਾਂ ਨੇ ਇੱਕ ਹਾਥੀ ਲੈ ਆਂਦਾ, ਆਪਾਂ ਮਸਤ ਹਾਥੀ ਕਹਿੰਦੇ ਹਾਂ, ਸ਼ਰਾਬ ਪਿਲਾ ਕੇ ਲੈ ਆਂਦਾ ਵੀ ਇਹ ਕਰੇਗਾ, ਇਹ ਉਹ ਕਿਲ੍ਹੇ ਦਾ ਦਰਵਾਜ਼ਾ ਤੋੜ ਦੇਗਾ ਤੇ ਆਪਾਂ ਫਿਰ ਪਿੱਛੇ ਜਾ ਕੇ ਕਿਲ੍ਹੇ ਦੇ ਉੱਪਰ ਹਮਲਾ ਕਰਕੇ ਆਪਾਂ ਕਬਜ਼ਾ ਕਰ ਲਵਾਂਗੇ ਤੇ ਸਿੱਖਾਂ ਨੂੰ ਭਜਾ ਦਿਆਂਗੇ। ਹੁਣ ਹਾਥੀ ਮੂਹਰੇ ਖੜ੍ਹਨਾ ਕੋਈ ਸੌਖਾ ਤੇ ਹੁੰਦਾ ਨਹੀਂ। ਹਾਥੀ ਤੇ ਵੈਸੇ ਹੀ ਵਿਗੜ ਜਾਏ ਤੇ ਉਹਨੂੰ ਕੰਟਰੋਲ 'ਚ ਨਹੀਂ ਆਉਂਦਾ, ਲੋਕ ਡਰਦੇ ਭੱਜ ਜਾਂਦੇ ਆ। ਪਰ ਜੇ ਉਹ ਸ਼ਰਾਬ ਪੀ ਲਵੇ, ਉਹਦੀ ਬੁੱਧੀ ਭ੍ਰਿਸ਼ਟ ਹੋ ਜਾਏ, ਫਿਰ ਉਹ ਕੀ ਕਰੇਗਾ ਕੋਈ ਨਹੀਂ ਜਾਣਦਾ। ਹਾਥੀ ਆ ਗਿਆ। ਸਿੱਖਾਂ ਨੇ ਆ ਕੇ ਖਬਰ ਦਿੱਤੀ, ਕਹਿੰਦੇ ਮਹਾਰਾਜ, ਪਹਾੜੀਆਂ ਨੇ ਹਾਥੀ ਚੜ੍ਹਾ ਲਿਆਂਦਾ ਤੇ ਹਾਥੀ ਚਿੰਘਾੜਾਂ ਮਾਰਦਾ ਰਿਹਾ। ਖਬਰ ਇਹ ਵੀ ਮਿਲੀ ਹੈ ਵੀ ਉਹਨੂੰ ਉਹਨਾਂ ਨੇ ਸ਼ਰਾਬ ਵੀ ਮਿਲਾਈ ਹੈ, ਮਸਤ ਕਰਕੇ ਲਿਆਇਆ ਪੂਰਾ। ਵੀ ਹੁਣ ਕੀ ਕਰੀਏ? ਕਿਉਂਕਿ ਹਾਥੀ ਮੂਹਰੇ ਤੁਸੀਂ ਕਿੰਨਾ ਚਿਰ ਟਿਕ ਜਾਓਗੇ, ਕਿੰਨੇ ਕੁ ਲੋਕ ਟਿਕ ਜਾਣਗੇ? ਜਾਂ ਤੇ ਉਹਨੂੰ ਗੋਲੀ ਮਾਰਨੀ ਪੈਗੀ। ਗੋਲੀਆਂ ਤੋਂ ਬਚਾਅ ਵਾਸਤੇ, ਉਹਦੀ ਸੇਫਟੀ ਵਾਸਤੇ ਉਹਦੇ ਆਲੇ ਦੁਆਲੇ ਤਵੀਆਂ ਬੰਨ੍ਹੀਆਂ ਹੋਈਆਂ ਨੇ, ਚਾਰੇ ਪਾਸੇ ਤਵੀਆਂ ਨਾਲ ਬੰਨ੍ਹਿਆ ਹੋਇਆ ਸੀ, ਜਿਹਨੂੰ ਤੁਸੀਂ ਕਹਿੰਦੇ ਵੀ ਬੁਲੇਟ ਪ੍ਰੂਫ ਕੀਤਾ ਹੋਇਆ ਸੀ ਉਹਨੂੰ। ਗੁਰੂ ਸਾਹਿਬ ਕਹਿੰਦੇ ਵੀ ਕੋਈ ਗੱਲ ਨਹੀਂ, ਹਾਥੀ ਨਾਲ ਸਾਡਾ ਹਾਥੀ ਲੜੇਗਾ। ਕਿਹੜਾ ਹਾਥੀ? ਮਹਾਰਾਜ ਕਹਿੰਦੇ ਭਾਈ ਦੁਨੀ ਚੰਦ ਨੂੰ ਬੁਲਾਓ। ਦੁਨੀ ਚੰਦ ਨਾ ਇੱਕ ਸਿੱਖ ਸੀ, 6.5 ਫੁੱਟ ਦਾ ਕੱਦ, ਐਨ ਹੱਟਾ ਕੱਟਾ ਪੂਰਾ ਪਲਿਆ ਹੋਇਆ ਸਰੀਰ, ਇੱਕ ਵਕਤ ਦੇ 20-20 ਪ੍ਰਸ਼ਾਦੇ ਕਹਿੰਦੇ ਛਕ ਜਾਂਦਾ ਸੀ। ਖੁਰਾਕ ਬੜੀ ਚੰਗੀ ਸੀ, ਸਰੀਰ ਪੂਰਾ ਡੀਲ ਡੌਲ ਵਾਲਾ ਸੀਗਾ। ਅੱਜ ਦਾ ਕਹਿ ਲਓ ਰੈਸਲਿੰਗ ਦਾ ਕੋਈ ਭਲਵਾਨ ਕਹਿ ਲਓ। ਮਹਾਰਾਜ ਕਹਿੰਦੇ ਕੋਈ ਨਹੀਂ, ਦੁਨੀ ਚੰਦ ਸਾਡਾ ਹਾਥੀ ਆ, ਆਪਾਂ ਆਪਣੇ ਹਾਥੀ ਨੂੰ ਬੁਲਾਓ, ਹਾਥੀ ਨਾਲ ਹਾਥੀ ਲੜੇਗਾ। ਦੁਨੀ ਚੰਦ ਕਿਤੇ ਲੰਗਰ 'ਚ ਬੈਠਾ ਪ੍ਰਸ਼ਾਦਾ ਛਕਦਾ ਸੀ। ਉਹਨੂੰ ਸੁਨੇਹਾ ਦਿੱਤਾ ਵੀ ਦੁਨੀ ਚੰਦ ਜੀ ਜਲਦੀ ਆਓ, ਗੁਰੂ ਸਾਹਿਬ ਨੇ ਤੁਹਾਨੂੰ ਬੁਲਾਇਆ। ਕਹਿੰਦੇ ਕੀ ਹੋ ਗਿਆ? ਕਹਿੰਦੇ ਵੀ ਪਹਾੜੀ ਦੁਸ਼ਮਣ ਨਾ ਹਾਥੀ ਚੜ੍ਹਾ ਲਿਆਏ ਤੇ ਮਹਾਰਾਜ ਨੇ ਕਿਹਾ ਵੀ ਦੁਨੀ ਚੰਦ ਨੂੰ ਬੁਲਾਓ, ਸਾਡਾ ਹਾਥੀ ਹੈ ਦੁਨੀ ਚੰਦ, ਉਹਨਾਂ ਦੇ ਹਾਥੀ ਨਾਲ ਸਾਡਾ ਹਾਥੀ ਲੜੇਗਾ। ਹੁਣ ਦੁਨੀ ਚੰਦ ਨੂੰ ਜਦੋਂ ਪਤਾ ਲੱਗਿਆ ਵੀ ਮੈਨੂੰ ਲੜਨਾ ਪੈਣਾ ਹੈ, ਹੁਣ ਦੇਖੋ ਤਨ ਤਾਕਤਵਰ ਹੈ, ਤਨ ਡੀਲ ਡੋਲ ਵਾਲਾ ਹੈ, ਤਨ ਮਜ਼ਬੂਤ ਹੈ, ਪਰ ਮਨ ਦਾ ਬੜਾ ਕਮਜ਼ੋਰ। ਮਨ ਦਾ ਡਰਾਕੁਲ ਨਿਕਲਿਆ, ਘਬਰਾ ਗਿਆ ਵੀ ਮੈਨੂੰ ਹਾਥੀ ਨਾਲ ਲੜਨਾ ਪੈਣਾ, ਮੈਂ ਤੇ ਮਾਰਿਆ ਜਾਵਾਂਗਾ। ਹਾਥੀ ਨੇ ਸ਼ਰਾਬ ਪੀਤੀ ਆ, ਆਹ ਹੈ, ਮਨ ਦੇ ਵਿੱਚ ਕਈ ਤਰ੍ਹਾਂ ਦੇ ਖਿਆਲ ਆਏ, ਮਨ ਡਿੱਗ ਗਿਆ, ਮਨ ਡਰ ਗਿਆ। ਕਹਿੰਦਾ ਕੋਈ ਨਹੀਂ, ਤੁਸੀਂ ਚਲੋ ਮੈਂ ਆਉਣਾ। ਉਹ ਸਿੱਖ ਸੁਨੇਹਾ ਦੇ ਕੇ ਆ ਗਏ। ਇਹ ਕਹਿੰਦੇ ਜੀ ਉੱਥੋਂ ਲੁਕ ਕੇ ਅੱਖ ਬਚਾਉਂਦਾ ਬਚਾਉਂਦਾ ਪਿੱਛੇ ਨੂੰ ਭੱਜ ਗਿਆ ਕਿਲ੍ਹੇ ਦੇ। ਬੜੀ ਮੁਸ਼ਕਲ ਨਾਲ ਕਿਲ੍ਹੇ ਦੇ ਉੱਪਰਲੇ ਪਾਸੇ ਚਲਾ ਗਿਆ, ਕੰਧ ਕੁੰਧ ਟੱਪੀ, ਜਦੋਂ ਪਰਲੇ ਪਾਸੇ ਜਾਣ ਲੱਗਾ ਸੰਭਲਿਆ ਨਾ, ਥੱਲੇ ਡਿੱਗਾ ਤੇ ਲੱਤ ਬਾਂਹ ਤੁੜਾ ਬੈਠਿਆ। ਕਈਆਂ ਨੇ ਲਿਖਿਆ ਵੀ ਉੱਥੋਂ ਡਿੱਗ ਕੇ ਮਰ ਹੀ ਗਿਆ। ਗੁਰੂ ਸਾਹਿਬ ਕਹਿੰਦੇ ਵੀ ਪਤਾ ਕਰੋ ਆਇਆ ਨਹੀਂ। ਪਤਾ ਕੀਤਾ, ਕਹਿੰਦੇ ਜੀ ਉਹ ਤੇ ਭੱਜ ਗਿਆ। ਮਹਾਰਾਜ ਕਹਿੰਦੇ ਬਸ ਫਿਰ ਕੱਲਾ ਮਿੱਟੀ ਦਾ ਮਾਧੋ ਹੀ ਨਿਕਲਿਆ। ਦੇਹ ਤੇ ਕਮਾਲੀ ਹਾਥੀਆਂ ਵਾਲੀ, ਪਰ ਮਨ ਚੂਹੇ ਵਰਗਾ ਰਹਿ ਗਿਆ, ਭਾਵ ਡਰਪੋਕ, ਕਮਜ਼ੋਰ। ਹੁਣ ਦੇਖੋ ਗੱਲ ਤੇ ਸਾਰੀ ਮਨ ਦੀ। ਜੰਗ ਦੇ ਮੈਦਾਨ 'ਚ ਕਦੀ ਵੀ ਤਨ ਨਹੀਂ ਲੜਦਾ, ਧਿਆਨ ਰੱਖਿਓ। ਜਦੋਂ ਲੜਦਾ ਸਾਡਾ ਮਨ ਲੜਦਾ ਹੈ। ਮਨ ਦਾ ਅਰਥ ਕਰੋ ਤੁਹਾਡੀ ਹਿੰਮਤ, ਤੁਹਾਡਾ ਹੌਸਲਾ ਲੜਦਾ ਹੈ। ਤਨ ਨਾਲ ਲੜਾਈਆਂ ਨਹੀਂ ਲੜੀਆਂ ਜਾਂਦੀਆਂ, ਨਾ ਜਿੱਤੀਆਂ ਜਾਂਦੀਆਂ। ਜਿੱਤੀਆਂ ਵੀ ਜੰਗਾਂ ਹੌਸਲੇ ਹਿੰਮਤ ਨਾਲ ਜਾਂਦੀਆਂ ਨੇ। ਗੁਰੂ ਸਾਹਿਬ ਕਹਿਣ ਲੱਗੇ ਵੀ ਕੋਈ ਗੱਲ ਨਹੀਂ। ਮਹਾਰਾਜ ਕਹਿੰਦੇ ਫਿਰ ਇਸ ਤਰ੍ਹਾਂ ਕਰੋ, ਜੇ ਹਾਥੀ ਭੱਜ ਗਿਆ ਹੁਣ ਸ਼ੇਰ ਨੂੰ ਬੁਲਾ ਕੇ ਲਿਆਓ, ਸ਼ੇਰ ਲਿਆਓ ਬੁਲਾ ਕੇ। ਹੁਣ ਸ਼ੇਰ ਕੌਣ ਹੈ? ਭਾਈ ਬਚਿੱਤਰ ਸਿੰਘ। 5 ਫੁੱਟ ਦਾ ਕੱਦ ਹੈ ਭਾਈ ਬਚਿੱਤਰ ਸਿੰਘ ਦਾ। ਜੈਂਟਸ ਦੇ ਵਿੱਚ, ਬੰਦਿਆਂ ਦੇ ਵਿੱਚ 5 ਫੁੱਟ ਦਾ ਕੱਦ ਬਹੁਤ ਛੋਟਾ ਮੰਨਿਆ ਜਾਂਦਾ ਹੈ, ਕੋਈ ਇਹ ਦਰਮਿਆਨੇ ਤੋਂ ਵੀ ਘੱਟ ਹੁੰਦਾ ਹੈ। ਭਾਈ ਬਚਿੱਤਰ ਸਿੰਘ ਨੂੰ ਪਤਾ ਲੱਗਾ, ਉਹ ਲੰਗਰ 'ਚ ਸੇਵਾ ਕਰਦੇ ਸਨ ਕਿ ਭਾਈ ਬਚਿੱਤਰ ਸਿੰਘ ਜੀ, ਗੁਰੂ ਸਾਹਿਬ ਨੇ ਯਾਦ ਕੀਤਾ ਹੈ, ਜੰਗ ਦੇ ਮੈਦਾਨ ਦੇ ਵਿੱਚ ਤੁਹਾਡੀ ਸੇਵਾ ਲੈਣੀ ਹੈ। ਬਚਿੱਤਰ ਸਿੰਘ ਜੀ ਉੱਥੇ ਛੱਡ ਕੇ ਭੱਜ ਲਏ ਫਟਾਫਟ ਵੀ ਗੁਰੂ ਸਾਹਿਬ ਨੇ ਯਾਦ ਕੀਤਾ, ਮੇਰੀ ਸੇਵਾ ਲੱਗੀ ਹੈ। ਦੌੜੇ, ਚਾਅ ਸੀ ਮਨ ਦੇ ਵਿੱਚ। ਕਹਿੰਦੇ ਮਹਾਰਾਜ ਹੁਕਮ ਕਰੋ। ਕਹਿੰਦੇ ਭਾਈ ਬਚਿੱਤਰ ਸਿੰਘ ਜੀ ਜੰਗ ਦੇ ਮੈਦਾਨ 'ਚ ਜਾਣਾ। ਕਹਿੰਦੇ ਮਹਾਰਾਜ ਤੁਸੀਂ ਥਾਪੜਾ ਦਿਓ। ਕਹਿੰਦੇ ਪਰ ਧਿਆਨ ਰੱਖਿਓ ਅੱਗੇ ਇੱਕ ਹਾਥੀ ਹੈ, ਲੜਨਾ ਬੰਦਿਆਂ ਨਾਲ ਨਹੀਂ, ਅੱਜ ਹਾਥੀ ਨਾਲ ਲੜਨਾ, ਉਹ ਵੀ ਪਾਗਲ ਹੈ, ਮਸਤ ਹੈ, ਸ਼ਰਾਬੀ ਹੈ। ਕਹਿੰਦੇ ਸਤਿਗੁਰੂ ਤੁਸੀਂ ਇੱਕ ਵਾਰ ਥਾਪੜਾ ਦੇ ਦਿਓ, ਅਸੀਸ ਦੇ ਦਿਓ, ਤੁਹਾਡਾ ਇਹ ਸ਼ੇਰ ਅੱਜ ਕਈ ਹਾਥੀਆਂ ਦੇ ਮੂੰਹ ਪਾੜ ਦੇਗਾ। ਹੁਣ ਇੱਥੇ ਵੀ ਕਿਹੜੀ ਖੇਡ ਹੈ? ਉਰੇ ਵੀ ਮਨ ਦੀ ਖੇਡ ਹੈ। ਇਹ ਉਹ ਮਨ ਹੈ, ਭਾਵ ਮਨ ਕਰਕੇ ਭਾਈ ਬਚਿੱਤਰ ਸਿੰਘ ਕਿੰਨੇ ਸਟਰੋਂਗ ਨੇ, ਜਿਹਨੂੰ ਤੁਸੀਂ ਕਹਿੰਦੇ ਹੋ ਅੰਗਰੇਜ਼ੀ 'ਚ will power ਕਿੰਨੀ ਸਟਰੋਂਗ ਹੈ, ਮੈਂਟਲ ਲੈਵਲ ਕਿੰਨਾ ਹਾਈ ਹੈ, ਕਿੰਨੀ ਚੜ੍ਹਦੀ ਕਲਾ ਵੀ ਪਰਵਾਹ ਹੀ ਕੋਈ ਨਹੀਂ। ਪਾਤਸ਼ਾਹ ਤੁਸੀਂ ਹੁਕਮ ਤੇ ਕਰੋ, ਮੇਰੇ ਤੇ ਭਾਗ ਜਾਗੇ, ਤੁਸੀਂ ਥਾਪੜਾ ਦਿੱਤਾ ਹੈ, ਤੁਸੀਂ ਮੈਨੂੰ ਯਾਦ ਕੀਤਾ ਹੈ। ਭਾਈ ਬਚਿੱਤਰ ਸਿੰਘ ਨੂੰ ਮਹਾਰਾਜ ਨੇ ਦਿੱਤਾ ਥਾਪੜਾ, ਨਾਗਣੀ ਫੜੀ ਤੇ ਜਾ ਕੇ ਫਿਰ ਜੋ ਹਾਲ ਹਾਥੀ ਦਾ ਕੀਤਾ ਤੁਹਾਨੂੰ ਪਤਾ, ਹਾਥੀ ਦੀ ਅੱਖ ਦੇ ਵਿੱਚ ਨਾਗਣੀ ਮਾਰੀ, ਐਸੀ ਨਾਗਣੀ ਮਾਰੀ ਚੰਘਾੜਾ ਮਾਰਦਾ ਪਿੱਛੇ ਨੂੰ ਭੱਜ ਗਿਆ ਤੇ ਆਪਣੀ ਫੌਜ ਦੇ ਕਈ ਸਿਪਾਹੀਆਂ ਨੂੰ ਮਾਰ ਕੇ ਕਹਿੰਦੇ ਆਪ ਵੀ ਹਾਥੀ ਮਰ ਗਿਆ। ਹੁਣ ਉੱਥੇ ਤਨ ਲੜਿਆ ਨਹੀਂ, ਉੱਥੇ ਮਨ ਲੜਿਆ, ਹੌਸਲਾ ਲੜਿਆ, ਹਿੰਮਤ ਲੜੀ ਹੈ, ਉੱਥੇ ਸਿਦਕ ਲੜਿਆ ਹੈ। ਗੁਰੂ ਸਾਹਿਬ ਨੇ ਬਾਣੀ 'ਚ ਕਿਹਾ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਕਹਿੰਦੇ ਜੇ ਮਨ ਹੀ ਨਾ ਘਬਰਾਏ ਬੰਦੇ ਦਾ, ਤਨ ਕਿਵੇਂ ਡੋਲ ਜਾਏ। ਜਦੋਂ ਜੰਗ ਦੇ ਮੈਦਾਨ 'ਚ ਫੌਜਾਂ ਭੱਜਦੀਆਂ ਨੇ ਜਾਂ ਸਰੈਂਡਰ ਕਰਦੇ ਨੇ, ਉਹ ਵੀ ਮਨ ਕਰਕੇ ਹੁੰਦਾ। ਤੁਹਾਨੂੰ ਯਾਦ ਹੋਣਾ ਚਾਹੀਦਾ, ਮਾਣ ਕਰੋ, ਸ਼ਾਇਦ 1971 ਦੇ ਵਿੱਚ ਜਨਰਲ ਜੇ ਜੇ ਅਰੋੜਾ, ਜਗਜੀਤ ਸਿੰਘ ਅਰੋੜਾ ਨੇ 90,000 ਪਾਕਿਸਤਾਨੀ ਫੌਜੀਆਂ ਤੋਂ ਸਰੈਂਡਰ ਕਰਵਾ ਦਿੱਤਾ। 90,000 ਬੰਦਾ ਸਰੈਂਡਰ ਕਰ ਗਿਆ ਇੱਕ ਸਿੱਖ ਦੇ ਅੱਗੇ। ਕਿੱਡੀ ਨਿਡਰਤਾ, ਕਿੱਡੀ ਸੂਰਬੀਰਤਾ ਹੋਏਗੀ ਉਸ ਯੋਧੇ ਦੀ। ਹੋਰ ਸੁਣੋ, ਨੈਪੋਲੀਅਨ ਬੋਨਾਪਾਰਟ ਬ੍ਰਿਟਿਸ਼ ਫੌਜ ਦੇ ਅੱਗੇ ਇਹਨੇ ਦੇਖਿਆ ਵੀ ਮੈਂ ਹਾਰ ਰਿਹਾ, ਮੇਰੀ ਫੌਜਾਂ ਦਮ ਤੋੜ ਗਈਆਂ, ਹੁਣ ਅਸੀਂ ਜਿੱਤ ਨਹੀਂ ਸਕਦੇ। ਮਨ ਕਰਕੇ ਹੌਸਲਾ ਛੱਡ ਗਿਆ। 40,000 ਫੌਜੀ ਸਨ ਇਹਦੇ ਕੋਲ, 40,000 ਬ੍ਰਿਟਿਸ਼ ਫੌਜ ਦੇ ਅੱਗੇ ਸਰੈਂਡਰ ਕਰ ਗਿਆ। ਹਲੇ 40,000 ਸਨ, ਚਾਹੁੰਦਾ 2, 4, 5, 7 ਦਿਨ ਲੜ ਸਕਦਾ ਸੀ।
40,000 ਜਿਉਂਦੇ ਸਿਪਾਹੀਆਂ ਦੇ ਹੋਣ ਦੇ ਬਾਵਜੂਦ ਸਰੈਂਡਰ ਕਰ ਗਿਆ, ਭਾਵ ਡਰ ਗਿਆ। ਹੁਣ ਆ ਜਾਓ ਚਮਕੌਰ ਦੀ ਗੜ੍ਹੀ 'ਚ। ਮਾਣ ਕਰੋ ਤੁਸੀਂ ਕਿਸ ਗੁਰੂ ਦੇ ਸਿੱਖ ਹੋ ਤੇ ਪੁੱਤਰ ਆਪਾਂ। ਸਤਿਗੁਰੂ ਜੀ ਦੇ ਕੋਲ ਕਿੰਨੇ ਨੇ? ਕੇਵਲ 40, ਓਨਲੀ 40, 40 ਸਿੱਖ ਨੇ ਸਿਰਫ। ਨਾ 4000 ਨੇ, ਨਾ 40,000 ਨੇ, ਸਿਰਫ ਇਕੱਲੇ 40 ਨੇ। ਔਰ ਉਹ ਵੀ ਕਮਾਲ ਦੀ ਗੱਲ ਹੈ, ਕਈ ਦਿਨਾਂ ਦੇ ਭੁੱਖੇ, ਭਾਣੇ, ਪਿਆਸੇ ਤੇ ਉਣੀਂਦੇ। ਲੰਗਰ ਵੀ ਨਹੀਂ ਛਕਿਆ ਜੀ ਉੱਥੇ, ਕਿਹਨੇ ਕਿਲੇ 'ਚ ਲੰਗਰ ਦੇਣਾ, ਜੰਗ ਤੇ ਲੱਗੀ ਹੋਈ ਹੈ। ਔਰ ਉੱਪਰੋਂ 2 ਦਿਨ ਦਾ ਸਫ਼ਰ ਕਰਕੇ ਆਏ ਨੇ, ਬਰਸਾਤ ਪੈ ਰਹੀ ਹੈ, ਬਸਤਰ ਭਿੱਜੇ ਹੋਏ ਨੇ, ਥੱਕੇ ਹੋਏ ਨੇ, ਟੁੱਟੇ ਹੋਏ ਨੇ। 22 ਦਸੰਬਰ ਨੂੰ ਸਰਕਾਰ ਵੱਲੋਂ ਸੁਨੇਹਾ ਆ ਗਿਆ ਵੀ ਸਰੈਂਡਰ ਕਰ ਦਿਓ, ਆਤਮ ਸਮਰਪਣ ਕਰ ਦਿਓ, ਸਾਰੇ ਬਖਸ਼ੇ ਜਾਓਗੇ, ਨਹੀਂ ਤਾਂ ਸਾਰੇ ਮਾਰੇ ਜਾਓਗੇ। ਉਹ ਕਹਿੰਦੇ ਜ਼ਿੰਦਗੀ ਦੀ ਜਿਹੜੀ ਗੱਲ ਕਰਦੇ ਹਾਂ, ਅਸੀਂ ਜੀ ਚੁੱਕੇ ਹਾਂ, ਅਸੀਂ ਆਏ ਮਰਨ ਵਾਸਤੇ ਹਾਂ, ਅਸੀਂ ਸਰੈਂਡਰ ਕਰਨ ਥੋੜ੍ਹੀ ਆਏ ਹਾਂ। ਤੇ ਫੈਸਲਾ ਕਰੀ ਬੈਠੇ ਹਾਂ, ਤੂੰ ਚੜ੍ਹ ਕੇ ਆ ਤਾਂ ਸਹੀ, ਪਰ ਹਾਂ ਇੱਕ ਗੱਲ ਦਾ ਵਾਅਦਾ ਹੈ ਵੀ ਜਿਹੜਾ ਸਿੱਖ ਸ਼ਹੀਦ ਹੋਏਗਾ ਇਕੱਲਾ ਨਹੀਂ ਹੋਏਗਾ, ਤੁਹਾਡੇ ਨਾਲ ਦੇ ਕਈਆਂ ਨੂੰ ਲੈ ਕੇ ਸ਼ਹੀਦ ਹੋਏਗਾ। ਔਰ ਸਿੱਖਾਂ ਨੇ ਉਹ ਪੂਰਨੇ ਪਾਏ। 40 ਨੇ ਸਰੈਂਡਰ ਨਹੀਂ ਕੀਤਾ, 40,000 ਵਾਲਾ ਬੰਦਾ ਸਰੈਂਡਰ ਕਰ ਗਿਆ। ਆਹ ਹੁੰਦੀ ਹੈ ਮਨ ਦੀ ਤਾਕਤ। ਗੁਰੂ ਸਾਹਿਬ ਨੇ ਇੰਨਾ ਸਟਰੋਂਗ ਕੀਤਾ ਸਾਨੂੰ। ਇਹ ਇਤਿਹਾਸ ਫਿਰ ਪਰਤ ਕੇ 1984 ਚ ਦੁਹਰਾਇਆ ਸੰਤ ਬਾਬਾ ਜਰਨੈਲ ਸਿੰਘ ਨੇ। ਅੱਜ ਵੀ ਸਰਕਾਰ ਤਾਂ ਹੀ ਕੰਬਦੀ ਹੈ ਨਾ ਵੀ ਇਹ ਜੁਝਾਰੂ, ਇਹ ਯੋਧੇ ਹਲੇ ਵੀ। ਦੇਖੋ ਉੱਥੇ ਵੀ ਮਨ ਲੜ ਰਿਹਾ। ਜਿਨ੍ਹਾਂ ਨੂੰ ਤਨ ਪਿਆਰਾ ਸੀ, ਚੰਮ ਪਿਆਰਾ ਸੀ, ਮਿੱਟੀ ਪਿਆਰੀ ਸੀ, ਕੁਰਸੀਆਂ ਪਿਆਰੀਆਂ ਸਨ, ਮਾਇਆ ਪਿਆਰੀ ਸੀ, ਉਹ ਸਰੈਂਡਰ ਕਰਕੇ ਬਾਹਰ ਨਿਕਲ ਗਏ, ਹੱਥ ਖੜੇ ਕਰਕੇ ਆ ਗਏ। ਪਰ ਜਿਨ੍ਹਾਂ ਨੂੰ ਸਿੱਖੀ ਪਿਆਰੀ ਹੈ, ਗੁਰੂ ਪਿਆਰਾ ਹੈ, ਜਿਨ੍ਹਾਂ ਨੇ ਤਨ ਦੇ ਭਾਂਡੇ ਚੋਂ ਆਪਣੇ ਆਪ ਨੂੰ ਕੱਢ ਲਿਆ ਹੈ, ਮੋਹ ਚੋਂ ਕੱਢ ਲਿਆ ਹੈ, ਜਿਨ੍ਹਾਂ ਨੂੰ ਪਤਾ ਵੀ ਧਰਮ ਗੁਰੂ ਨਾਨਕ ਦੀ ਸਿੱਖੀ ਕਿੱਥੇ ਸਟੈਂਡ ਕਰਦੀ ਹੈ, ਕੀ ਪੜ੍ਹਾਇਆ, ਕੀ ਸਮਝਾਇਆ, ਕਿਵੇਂ ਨਿਭਾਉਣੀ ਹੈ, ਉਹਨਾਂ ਨੇ ਫਿਰ ਉੱਥੇ ਜੂਝ ਕੇ ਸ਼ਹੀਦੀਆਂ ਪਾਈਆਂ ਨੇ। ਇਤਿਹਾਸ ਅਮਰ ਕਰ ਦਿੱਤਾ। ਘਟਨਾਕ੍ਰਮ ਬਹੁਤ ਹੈ, ਪਿੱਛੇ ਬੜਾ ਕੁਝ ਹੁੰਦਾ ਹੈ, ਬੜੀਆਂ ਰਣਨੀਤੀਆਂ, ਬੜਾ ਬਿਰਤਾਂਤ ਸਿਰਜਿਆ ਗਿਆ, ਨੈਗੇਟਿਵ ਤੌਰ ਤੇ ਵੀ ਸਭ ਪੇਸ਼ ਕੀਤਾ ਗਿਆ ਸਿੱਖਾਂ ਨੂੰ, ਪਰ ਨਹੀਂ, ਇਤਿਹਾਸ ਆਪਣੇ ਆਪ ਨੂੰ ਦੁਹਰਾ ਕੇ ਗੱਲ ਫਿਰ ਮਨ ਤੇ ਖੜੀ ਹੈ। ਤਾਂ ਗੁਰੂ ਸਾਹਿਬ ਜੀ, ਮੈਂ ਫਿਰ ਬੇਨਤੀ ਕਰਾਂ ਬਾਰ-ਬਾਰ, ਜਿੰਨਾ ਅਸੀਂ ਮਾਨਸਿਕ ਤੌਰ ਤੇ ਅਵੇਅਰ ਹੋਵਾਂਗੇ, ਸੁਚੇਤ ਹੋਵਾਂਗੇ ਤੇ ਸਟਰੋਂਗ ਹੋਵਾਂਗੇ, ਓਨੇ ਤੁਹਾਡੀ ਜ਼ਿੰਦਗੀ ਦੇ ਦੁੱਖ ਤਕਲੀਫਾਂ ਘਟ ਜਾਣਗੇ। ਕਿਸੇ ਨੇ ਪੁੱਛਿਆ ਵੀ ਦੁੱਖ ਕੀ ਹੈ? ਉੱਤਰ ਬੜਾ ਪਿਆਰਾ ਦਿੱਤਾ, ਕਹਿੰਦੇ ਅਗਿਆਨ ਹੀ ਦੁੱਖ ਹੈ। ਅਗਿਆਨ, ਅਗਿਆਨਤਾ ਕਰਕੇ ਦੁਖੀ ਆਪਾਂ, ਦੁੱਖਾਂ ਕਰਕੇ ਦੁਖੀ ਨਹੀਂ ਹੁੰਦੇ। ਨਾ ਸਮਝੀ ਬਸ, ਅਗਿਆਨ ਦੀ ਘਾਟ, ਸਮਝ ਦੀ ਘਾਟ। ਇੱਕ ਬੰਦੇ ਦੇ ਘਰ ਚੋਂ 100-200 ਦਾ ਨੁਕਸਾਨ ਹੋ ਗਿਆ, ਸਾਰਾ ਦਿਨ ਪਰਿਵਾਰ ਟੈਨਸ਼ਨ 'ਚ ਫਿਰਦਾ। 100 ਦਾ ਨੁਕਸਾਨ ਹੋ ਗਿਆ, 200 ਦਾ ਹੋ ਗਿਆ, 500 ਦਾ ਹੋ ਗਿਆ। ਕਈ ਵਾਰੀ ਬੱਚੇ ਨੂੰ ਕੁੱਟ ਵੀ ਦਿੰਦੇ ਆ, ਰੌਲਾ ਪੈ ਜਾਂਦਾ ਹੈ। ਇੱਕ ਬੰਦੇ ਦਾ ਸਾਰਾ ਕੁਝ ਚਲਾ ਜਾਂਦਾ ਹੈ। ਘਰ ਘਾਟ ਵੀ ਗਿਆ, ਬੱਚੇ ਗਏ, ਪਿਤਾ ਗਿਆ, ਮਾਂ ਗਈ, ਜੰਗਲਾਂ ਦੇ ਵਿੱਚ ਆ ਗਿਆ। ਉਹ ਫਿਰ ਕਹਿ ਰਹੇ ਵੀ ਪਰਵਾਹ ਕੋਈ ਨਹੀਂ, ਬੜੇ ਆਨੰਦ ਚ, ਬੜੀ ਚੜ੍ਹਦੀ ਕਲਾ, ਫਰਕ ਹੀ ਕੋਈ ਨਹੀਂ ਹੈ।
ਹੁਣ ਇੱਥੇ ਕੀ ਹੈ? ਇੱਥੇ ਵੀ ਖੇਡ ਸਾਰੀ ਅੰਦਰ ਚੱਲ ਰਹੀ ਹੈ। ਮਨ ਤਕੜਾ ਹੈ, ਜਾਨ ਵੀ ਚਲੀ ਜਾਏ ਤਾਂ ਵੀ ਪਰਵਾਹ ਨਹੀਂ। ਜਿਹਦਾ ਮਨ ਕਮਜ਼ੋਰ ਹੈ, ਜੋ ਅਗਿਆਨੀ ਹੈ, ਨਾ ਸਮਝ ਹੈ, ਉਹ 2-2 ਰੁਪਈਏ ਪਿੱਛੇ ਵੀ ਲੋਕ ਲੜਾਈ ਝਗੜਾ ਕਰ ਲੈਂਦੇ ਨੇ। ਆਹ ਫਰਕ ਹੈ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਕਹਿੰਦੇ ਅੰਦਰੋਂ ਤਾਕਤਵਰ ਬਣੋ। ਸਾਰੀ ਬਾਣੀ ਮਨ ਤੇ ਆ ਕੇ ਖਲੋ ਗਈ। ਮਨ 'ਚ ਲਾਲਚ ਪੈਦਾ ਹੁੰਦਾ ਹੈ, ਮਨ 'ਚ ਵਿਕਾਰ ਪੈਦਾ ਹੁੰਦੇ ਨੇ, ਮਨ 'ਚ ਬੁਰਾਈਆਂ ਪੈਦਾ ਹੁੰਦੀਆਂ, ਮਨ ਦੇ ਵਿੱਚ ਸਾਰੀ ਖੇਡ ਅੰਦਰ ਹੀ ਚੱਲ ਰਹੀ ਹੈ। ਜਦੋਂ ਗਿਆਨਵਾਨ ਹੋ ਗਿਆ, ਭਾਵ ਸੂਝਵਾਨ ਹੋ ਗਿਆ, ਸਿਆਣਾ ਹੋ ਗਿਆ, ਉਦੋਂ ਇਹ ਸਾਰੀਆਂ ਚੀਜ਼ਾਂ ਛੱਡ ਕੇ ਉੱਪਰ ਨੂੰ ਚੱਲਦਾ, ਫਿਰ ਅੱਗੇ ਨੂੰ ਤੁਰਦਾ, ਗੁਰੂ ਵਾਲੇ ਪਾਸੇ ਤੁਰਦਾ।